ਭਾਰੇ ਪੇਟ ਤੋਂ ਅਤੇ ਭਾਰੀ ਪਿੱਠ ਤੋਂ ਛੁਟਕਾਰਾ ਪਾਉਣ ਦਾ ਬਹੁਤ ਹੀ ਆਸਾਨ ਤਰੀਕਾ। ਤੁਸੀਂ ਦੇਖਿਆ ਹੋਣਾ ਕਿ ਅੱਜ ਕੱਲ੍ਹ ਸਾਡੇ ਸਮਾਜ ਦੇ ਬਹੁਤ ਸਾਰੇ ਲੋਕਾਂ ਨੂੰ, ਚਾਹੇ ਉਹ ਮਰਦ ਹੋਣ, ਚਾਹੇ ਔਰਤਾਂ ਹੋਣ, ਚਾਹੇ ਬੱਚੇ ਹੋਣ, ਚਾਹੇ ਬਜ਼ੁਰਗ ਹੋਣ, ਉਹਨਾਂ ਦੇ ਵਿੱਚ ਪੇਟ ਉਹਨਾਂ ਦਾ ਬਹੁਤ ਜ਼ਿਆਦਾ ਭਾਰਾ ਹੁੰਦਾ ਜਾ ਰਿਹਾ ਤੇ ਨਾਲ ਹੀ ਪਿੱਠ ਭਾਰੀ ਹੁੰਦੀ ਜਾ ਰਹੀ ਆ। ਜਦੋਂ ਕਿ ਉਹਨਾਂ ਦੀਆਂ ਬਾਹਾਂ ਪਤਲੀਆਂ, ਲੱਤਾਂ ਵੀ ਪਤਲੀਆਂ ਪਤਲੀਆਂ, ਧੌਣ ਵੀ ਜਿਹੜੀ ਪਤਲੀ ਪਤਲੀ, ਲੇਕਿਨ ਦੋ ਚੀਜ਼ਾਂ, ਪੇਟ ਅਤੇ ਪਿੱਠ ਦਾ ਭਾਰੀ ਹੋਣਾ ਉਹਨਾਂ ਦੀ ਬੜੀ ਮੁਸ਼ਕਲ ਦਾ ਕਾਰਨ ਬਣਦਾ। ਲੇਕਿਨ ਜਿਹੜੇ ਭੈਣ ਭਰਾ ਚਾਹੁੰਦੇ ਨੇ ਕਿ ਉਹ ਉਹਨਾਂ ਤੋਂ ਛੁਟਕਾਰਾ ਪਾ ਲੈਣ, ਭਾਰੇ ਪੇਟ ਤੋਂ, ਭਾਰੀ ਪਿੱਠ ਤੋਂ, ਤੇ ਬੜੇ ਸਲਿਮ ਜਿਹੇ ਨਜ਼ਰ ਆਉਣ, ਕਿਉਂਕਿ ਫਿਟਨੈਸ ਰਹਿਣਾ ਇੱਕ ਚੰਗੀ ਗੱਲ ਹੈ। ਜਿਹੜਾ ਬੰਦਾ ਫਿੱਟ ਫਾਟ ਹੁੰਦਾ ਹੈ, ਉਹਨੂੰ ਬਿਮਾਰੀਆਂ ਵੀ ਘੱਟ ਲੱਗਦੀਆਂ ਨੇ, ਉਹ ਵੇਖਣ ਨੂੰ ਵੀ ਸੋਹਣਾ ਲੱਗਦਾ ਤੇ ਉਮਰ ਵੀ ਲੰਬੀ ਹੁੰਦੀ ਆ ਤੇ ਮਨੁੱਖ ਜ਼ਿੰਦਗੀ ਦਾ ਆਨੰਦ ਵੀ ਮਾਣਦਾ ਆ। ਲੇਕਿਨ ਜਦੋਂ ਸਾਡਾ ਪੇਟ ਭਾਰਾ ਹੋ ਜਾਂਦਾ ਆ ਜਾਂ ਸਾਡੀ ਪਿੱਠ ਭਾਰੀ ਹੋ ਜਾਂਦੀ, ਸਾਨੂੰ ਬਹੁਤ ਸਾਰੇ ਅਜਿਹੇ ਰੋਗ ਲੱਗ ਜਾਂਦੇ ਨੇ ਜਿਹੜੇ ਰੋਗ ਸਾਨੂੰ ਹੋਰ ਬਿਮਾਰੀਆਂ ਵੱਲ ਧੱਕਦੇ ਨੇ। ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਜਾਣਦੇ ਨੇ ਕਿ ਜਦੋਂ ਸਾਡਾ ਪੇਟ ਭਾਰਾ ਹੋ ਜਾਂਦਾ ਆ ਤੇ ਸਾਨੂੰ ਬਹੁਤ ਸਾਰੀਆਂ ਪੇਟ ਦੀਆਂ ਰੋਗ ਲੱਗ ਜਾਂਦੇ ਨੇ, ਜਿਵੇਂ ਸਾਡੀ ਛਾਤੀ 'ਚ ਜਲਨ ਹੁੰਦੀ ਰਹਿਣੀ, ਜਿਵੇਂ ਸਾਡੀ ਪਾਚਨ ਸ਼ਕਤੀ ਖਰਾਬ ਹੋ ਜਾਣੀ, ਸਾਡੀ ਛਾਤੀ 'ਚ ਥੋੜ੍ਹੀ ਥੋੜ੍ਹੀ ਪੀੜ ਹੁੰਦੀ ਰਹਿਣੀ, ਜਾਂ ਸਾਡੇ ਮਤਲਬ ਗੈਸ ਬਣਦੀ ਰਹਿਣੀ ਅਤੇ ਹੋਰ ਬਹੁਤ ਸਾਰੀਆਂ ਕਈ ਬਿਮਾਰੀਆਂ ਜਿਹੜੀਆਂ ਸਾਡੇ ਸਰੀਰ ਨੂੰ ਜਕੜ ਲੈਂਦੀਆਂ ਨੇ। ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਕਹਿੰਦੇ ਕਿ ਜਿਹੜੇ ਇਹ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ, ਇਹਦਾ ਬਹੁਤ ਹੀ ਆਸਾਨ ਤਰੀਕਾ। ਹੁਣ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਸਾਡਾ ਪੇਟ ਭਾਰਾ ਕਿਉਂ ਹੁੰਦਾ ਤੇ ਫਿਰ ਜਾਂ ਸਾਡੀ ਪਿੱਠ ਭਾਰੀ ਕਿਉਂ ਹੁੰਦੀ ਆ? ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਦੱਸਦੇ ਨੇ ਮੈਡੀਕਲ ਲਾਈਨ ਦੇ ਮੁਤਾਬਕ ਕਿ ਜਦੋਂ ਅਸੀਂ ਭਾਵੇਂ ਦਫ਼ਤਰ 'ਚ ਕੰਮ ਕਰਦੇ ਹੋਈਏ, ਜੋਬ ਕਰਦੇ ਹੋਈਏ, ਕੱਪੜੇ ਦੀ ਸਿਲਾਈ ਕਰਦੇ ਹੋਈਏ, ਘਰ ਵਿੱਚ ਕੰਮ ਕਰਦੇ ਹੋਈਏ, ਕੋਈ ਵੀ ਕਿੱਤਾ ਕਰਦੇ ਹੋਈਏ, ਕੋਈ ਚਾਹੇ ਡਰਾਈਵਿੰਗ ਹੀ ਕਿਉਂ ਨਾ ਕਰਦਾ ਹੋਵੇ, ਤਾਂ ਬਹੁਤ ਸਾਰੇ ਲੋਕ 24 ਘੰਟਿਆਂ ਦੇ ਵਿੱਚੋਂ ਜਿਹੜਾ ਵਾ, ਜਿੱਦਾਂ ਮੰਨ ਲਓ ਕਿ ਸਾਡੇ ਕੋਲ 12 ਘੰਟੇ ਕੰਮ ਕਰਨ ਨੂੰ ਹੁੰਦੇ ਨੇ, ਉਹਦੇ ਚੋਂ 8 ਘੰਟੇ ਉਹ ਇੱਕ ਜਗ੍ਹਾ ਤੇ ਹੀ ਬੈਠੇ ਰਹਿੰਦੇ ਨੇ। ਕਦੀ ਕੁਰਸੀ ਤੇ ਬਹਿ ਲਿਆ, ਕਦੀ ਸੋਫੇ ਤੇ ਬਹਿ ਲਿਆ, ਕਦੀ ਕੁਛ ਕਰ ਲਿਆ। ਕਹਿਣ ਤੋਂ ਭਾਵ ਕਿ ਜ਼ਿੰਦਗੀ 'ਚ ਬਹੁਤਾ ਲੰਮਾ ਸਮਾਂ ਉਹ ਹਮੇਸ਼ਾ ਜਿਹੜਾ ਵਾ ਬਹਿ ਕੇ ਹੀ ਟਾਈਮ ਕੱਢਦੇ ਨੇ। ਜਦੋਂ ਅਸੀਂ ਜੋ ਖਾਂਦੇ ਹਾਂ, ਫਿਰ ਉਹ ਸਾਡੇ ਸਰੀਰ ਦੇ ਵਿੱਚ ਉਹਦੀ ਫੈਟ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ। ਕੀਤਾ ਕੀ ਜਾਵੇ ਕਿ ਸਾਨੂੰ ਵੱਧ ਤੋਂ ਵੱਧ ਖਲੋ ਕੇ ਕੰਮ ਕਰਨਾ ਚਾਹੀਦਾ। ਹੁਣ ਕੋਈ ਕਹੇਗਾ, ਜੀ ਡਰਾਈਵਰ ਥੋੜ੍ਹਾ ਖਲੋ ਕੇ ਗੱਡੀ ਚਲਾ ਸਕਦਾ। ਡਰਾਈਵਰ ਵੀਰ ਤਾਂ ਨਹੀਂ ਚਲਾ ਸਕਦੇ, ਲੇਕਿਨ ਜਿਹੜੇ ਹੋਰ ਲੋਕ ਨੇ, ਜਿਵੇਂ ਦਫ਼ਤਰ 'ਚ ਕੰਮ ਕਰਨ ਵਾਲੇ ਲੋਕ ਨੇ, ਉਹ ਦਫ਼ਤਰ 'ਚ ਖਲੋ ਕੇ ਵੀ ਕੰਮ ਕਰ ਸਕਦੇ। ਬਹੁਤ ਸਾਰਾ ਕੰਮ ਹੁੰਦਾ, ਪੜ੍ਹਨਾ, ਤੁਰਨਾ, ਤੁਰ ਫਿਰ ਕੇ ਜਾਂ ਕਿਸੇ ਚੀਜ਼ ਦੀ ਸਟੱਡੀ ਕਰਨੀ, ਗੱਲ ਕਰਨੀ, ਆਪਾਂ ਖਲੋ ਕੇ ਵੀ ਦੂਜੇ ਇਨਸਾਨਾਂ ਨਾਲ ਗੱਲ ਕਰ ਸਕਦੇ ਹਾਂ ਦਫ਼ਤਰ ਦੇ ਵਿੱਚ। ਜ਼ਰੂਰੀ ਥੋੜ੍ਹਾ ਕਿ ਅਸੀਂ ਬਹਿ ਕੇ ਹੀ ਗੱਲ ਕਰਨੀ ਕੁਰਸੀ ਤੇ। ਕੱਪੜੇ ਸੀਣ ਵਾਲੀਆਂ ਜਿਹੜੀਆਂ ਭੈਣਾਂ ਨੇ, ਉਹ ਕੱਪੜੇ ਸਿਲਾਈ ਕਰਨ ਸਮੇਂ ਘੱਟੋ ਘੱਟ ਵਿੱਚ ਜਦੋਂ 2 ਘੰਟਾ ਬਹਿ ਜਾਂਦੀਆਂ, 10-15 ਮਿੰਟ ਤੁਰ ਫਿਰ ਲੈਣਾ ਚਾਹੀਦਾ ਉਹਨਾਂ ਨੂੰ। ਇਹ ਚੀਜ਼ਾਂ ਦਾ ਵੀ ਖਿਆਲ ਰੱਖਿਆ ਜਾਣਾ ਚਾਹੀਦਾ। ਜਦੋਂ ਅਸੀਂ ਲੰਮਾ ਸਮਾਂ ਬੈਠੇ ਰਹਿੰਦੇ ਹਾਂ, ਫਿਰ ਸਾਡੇ ਪੇਟ ਤੇ ਪਿੱਠ ਜਿਹੜੀ ਆ ਬਹੁਤ ਭਾਰੀ ਹੋਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਇਹਨਾਂ ਜਗ੍ਹਾ ਤੇ ਜਿਹੜੀ ਫੈਟ ਜੰਮਣੀ ਲੱਗ ਪੈਂਦੀ ਆ।
ਅਸੀਂ ਖਾਂਦੇ ਵੀ ਜਿਹੜਾ ਕਈ ਵਾਰ ਇਹੋ ਜਿਹਾ ਭੋਜਨ ਆ ਜਿਹੜਾ ਭੋਜਨ ਸਾਡੇ ਸਰੀਰ ਨੂੰ ਨੁਕਸਾਨ ਕਰਦਾ। ਦੂਸਰਾ, ਰਾਤ ਨੂੰ ਕਦੀ ਵੀ ਦਹੀਂ, ਚੌਲ ਅਤੇ ਰੋਟੀਆਂ ਇਕੱਠੀਆਂ ਨਹੀਂ ਖਾਣੀਆਂ। ਜਿੱਦਾਂ ਕਈ ਵਾਰ ਅਸੀਂ ਚੌਲ ਵੀ ਥੋੜ੍ਹੇ ਜਿਹੇ ਖਾ ਲਏ, ਥੋੜ੍ਹੀ ਜਿਹੀ ਰੋਟੀ ਖਾ ਲਈ, ਅਸੀਂ ਸਮਝਦੇ ਹਾਂ ਚੌਲ ਹਲਕੇ ਫੁਲਕੇ ਹੋਣੇ ਆ, ਚੱਲ ਕੋਈ ਗੱਲ ਨਹੀਂ, ਥੋੜ੍ਹਾ ਖਾਣਾ ਖਾਧਾ ਗਿਆ। ਜਦੋਂ ਅਸੀਂ ਚੌਲ ਤੇ ਰੋਟੀਆਂ ਇਕੱਠੀਆਂ ਖਾਵਾਂਗੇ ਤਾਂ ਸਾਡਾ ਸਰੀਰ ਬਹੁਤ ਭਾਰੀ ਹੋ ਜਾਵੇਗਾ, ਸਾਡਾ ਪੇਟ, ਸਾਡੀ ਪਿੱਠ ਬਹੁਤ ਭਾਰੀ ਹੋ ਜਾਵੇਗੀ। ਇਹਨਾਂ ਚੀਜ਼ਾਂ ਤੋਂ ਵੀ ਬਚਣਾ ਚਾਹੀਦਾ। ਦੂਸਰਾ, ਅਸੀਂ ਮਿੱਠੇ ਖਾਣ ਦੇ ਵੀ ਬੜਾ ਸ਼ੌਕੀਨ ਆ। ਜਿਹੜਾ ਮਿੱਠਾ ਆ, ਇਹ ਵੀ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਮੋਟਾਪੇ ਵੱਲ ਖੜਦਾ ਹੈ, ਸਾਡੀ ਪਿੱਠ ਭਾਰੀ ਕਰਦਾ, ਸਾਡਾ ਪੇਟ ਭਾਰੀ ਕਰਦਾ। ਜਦੋਂ ਅਸੀਂ ਜ਼ਿਆਦਾ ਲੂਣ ਖਾਂਦੇ ਹਾਂ, ਉਹ ਵੀ ਸਾਡੇ ਲਈ ਇਹ ਦੋਨਾਂ ਚੀਜ਼ਾਂ ਨੂੰ ਪ੍ਰਭਾਵਿਤ ਕਰਦਾ ਆ। ਇਸ ਕਰਕੇ ਸਾਨੂੰ ਥੋੜ੍ਹਾ ਖਾਣਾ ਚਾਹੀਦਾ ਤੇ ਕੁਦਰਤੀ ਖਾਣਾ ਚਾਹੀਦਾ। ਹੁਣ ਕਈ ਭੈਣ ਭਰਾ ਨੇ, ਫਿਰ ਖਾਵੇ ਬੰਦਾ ਕੀ? ਦੇਖੋ, ਖਾਣ ਨੂੰ ਤੇ ਬਹੁਤ ਕੁਝ ਆ, ਪਰ ਮਨੁੱਖ ਇਕੱਲਾ ਖਾਣ ਨੂੰ ਥੋੜ੍ਹਾ ਪੈਦਾ ਹੋਇਆ ਕਿ ਉਹ ਖਾਈ ਜਾਵੇ, ਖਾਈ ਜਾਵੇ। ਸਾਡੇ ਨਾਲੋਂ ਤੇ ਕਈ ਵਾਰ ਪਸ਼ੂ ਵੀ ਚੰਗੇ ਨੇ। ਜੋ ਪਸ਼ੂਆਂ ਦਾ ਪੇਟ ਭਰ ਜਾਵੇ ਨਾ, ਉਹਨਾਂ ਅਗਾੜੀ ਪੱਠੇ ਪਾ ਦਿਓ, ਕੁਛ ਪਾ ਦਿਓ, ਉਹ ਕਹਿਣਗੇ ਨਹੀਂ, ਅਸੀਂ ਨਹੀਂ ਖਾਣਾ। ਜੀਵ ਜੰਤੂ ਨੇ, ਜਿਵੇਂ ਪੰਛੀ ਨੇ, ਪੰਛੀਆਂ ਨੂੰ ਜਿੰਨੇ ਮਰਜ਼ੀ ਦਾਣੇ ਪਾ ਦਿਓ, ਜੇ ਉਹਨਾਂ ਦਾ ਪੇਟ ਭਰ ਗਿਆ, ਉਹ ਨਹੀਂ ਖਾਣਗੇ। ਤੇ ਸਾਡੇ ਕੀ ਆਦਤ ਆ? ਅਸੀਂ ਨੱਪ ਨੱਪ ਖਾਈ ਜਾਂਦੇ, ਧੱਕੇ ਧੱਕ ਖਾਈ ਜਾਂਦੇ। ਚੱਲ ਪਹਿਲਾਂ ਸਖਤ ਖਾ ਲਿਓ, ਲਿਕੁਇਡ ਖਾ ਲਓ, ਲਿਕੁਇਡ ਤੋਂ ਬਾਅਦ ਕੋਈ ਗੋਲੀ ਖਾ ਲਓ ਜੀ, ਪਚ ਜਾਊਗਾ। ਉਹ ਕਿੰਨਾ ਕੁ ਪਚ ਜਾਊਗਾ? ਕੁਦਰਤ ਨੇ ਹਰ ਸਿਸਟਮ ਬਣਾਇਆ ਹੋਇਆ, ਕਿੰਨਾ ਅਸੀਂ ਖਾ ਸਕਦੇ ਹਾਂ, ਕਿੰਨਾ ਅਸੀਂ ਪਚਾ ਸਕਦੇ ਹਾਂ। ਮੈਂ ਸਮਝਦਾ ਕਿ ਅਸੀਂ ਧਰਤੀ ਤੇ ਖਾਣ ਨਹੀਂ ਆਏ, ਖਾਣਾ ਸਾਡੇ ਲਈ ਜ਼ਰੂਰੀ ਵੀ ਆ। ਅਸੀਂ ਖਾਣ ਲਈ ਪੈਦਾ ਨਹੀਂ ਇਕੱਲੇ ਹੋਏ, ਖਾਣਾ ਸਾਡੇ ਲਈ ਆ, ਨਾ ਕਿ ਅਸੀਂ ਖਾਣੇ ਲਈ। ਲੋ, ਅਸੀਂ ਖਾ ਖਾ ਕੇ ਹੀ ਆਪਣੇ ਸਰੀਰ ਨੂੰ ਬਿਮਾਰ ਕਰ ਲਿਆ। ਅਸੀਂ 45, 50 ਸਾਲਾਂ 'ਚ ਇਵੇਂ ਦੇ ਬਣ ਗਏ ਜਿਵੇਂ ਅਸੀਂ ਬਜ਼ੁਰਗ ਹੋ ਗਏ ਹਾਂ। ਸਾਡੀ ਉਮਰ ਦੇ ਵਿੱਚ ਉਤਸ਼ਾਹ ਹੀ ਨਹੀਂ ਰਹਿ ਗਿਆ, ਸਾਨੂੰ ਜੀਵਨ ਦੀ ਤਮੰਨਾ ਹੀ ਨਹੀਂ ਰਹਿ ਗਈ, ਅਸੀਂ ਥੱਕ ਗਏ ਹਾਂ ਆਪਣੇ ਆਪ ਤੋਂ। ਸਾਨੂੰ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣਾ ਚਾਹੀਦਾ, ਕੁਦਰਤੀ ਖਾਣਾ ਚਾਹੀਦਾ, ਥੋੜ੍ਹਾ ਖਾਣਾ ਚਾਹੀਦਾ, ਪੇਟ ਨੂੰ ਭੁੱਖੇ ਵੀ ਰੱਖਣਾ ਚਾਹੀਦਾ ਆ, ਤਾਂ ਕਿ ਸਾਡਾ ਸਰੀਰ ਤੇ ਵੇਟ ਜਿਹੜਾ ਬੈਲੈਂਸ ਬਣਿਆ ਰਹੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।